ਆਂਟੀ ਜੀ, ਪਾਣੀ ਆਇਆ ਜਦੋਂ, ਉਸ ਤੋਂ ਬਾਅਦ ਸਰਕਾਰ ਵੱਲੋਂ ਤੁਹਾਨੂੰ ਕੀ ਸਹਾਇਤਾ ਕੀ ਮਿਲੀ ਹੈ?
ਸਾਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ। ਲੈ ਕੇ ਲੈ ਜਾਂਦੇ ਆ, ਕੋਈ ਗਰੀਬਾਂ ਨੂੰ ਦਿੰਦੇ ਨਹੀਂ। ਜਿਹੜੇ ਜੱਟ ਭਰਾ ਵੀ ਆਉਂਦੇ ਆ ਤੇ ਚਲੋ ਉਹਨਾਂ ਵੀਰਾਂ ਨੇ ਸੌਦਾ ਪਾਣੀ ਬਹੁਤ ਦਿੱਤਾ ਵਾ, ਐਵੇਂ ਆਖੀ ਕੱਪੜਾ ਲੀੜਾ ਵੀ ਚਲੋ ਉਹਨਾਂ ਦਿੱਤਾ ਜਿੰਨੇ ਜੋਗੇ ਆ, ਜੱਟ ਭਰਾ ਨਾਲ ਖਲੋਏ ਆ। ਤੇ ਜਿਹੜੇ ਪੈਸੇ ਧੇਲੇ ਵਾਲੇ ਆਉਂਦੇ, ਜੱਟਾਂ ਵਾਲੇ ਆਉਂਦੇ, ਸਾਨੂੰ ਗਰੀਬਾਂ ਨੂੰ ਕੋਈ ਨਹੀਂ ਦੇਖਦਾ। ਆ ਵੇਖੋ, ਇੰਨਾ ਖਲਾਰਾ, ਇੰਨਾ ਨੁਕਸਾਨ ਹੋਇਆ, ਤਾਂ ਵੀ ਕਿਸੇ ਨੇ ਨੁਕਸਾਨ ਨਹੀਂ ਭਰਿਆ। ਜਿਹੜੀ ਇਹ ਗੱਡੀ ਆਉਂਦੀ ਬਸ ਗਾਂਹ ਘੋਨੇ ਵਾਲਾ, ਅਸੀਂ ਵੀ ਘੋਨੇ ਵਾਲੇ ਚ ਘਰ ਆ ਸਾਡੇ ਸਾਰੇ ਯਾਰ, ਅਸੀਂ ਘੋਨੇ ਵਾਲੇ ਸਾਡੀ ਵੋਟਾਂ ਚ ਘਰ ਆ। ਤੇ ਸਾਰਾ ਘਰ ਉਹਨਾਂ ਦਾ ਵੀ ਜੱਟਾਂ ਵਾਲੇ ਸਭ ਜਾਣਦੇ, ਸਾਨੂੰ ਕੋਈ ਗਰੀਬਾਂ ਨੂੰ ਨਹੀਂ ਪੁੱਛਦਾ ਹੈਗਾ, ਨਾ ਕੋਈ ਆਉਂਦਾ ਹੈ ਨਾ ਕੋਈ। ਕਾਕਾ ਵੀ ਹੈਂਡੀਕੈਪ, ਪਿਓ ਇਹਨਾਂ ਦਾ ਉਂਝ ਨਹੀਂ ਸਿਰ ਤੇ ਹੈਗਾ। ਨਿੱਕੇ ਨਿੱਕੇ ਸੀ ਬੱਚੇ ਜਦੋਂ ਦੇ ਪੂਰਾ ਹੋ ਗਿਆ ਤੇ ਮੈਂ ਇਦਾਂ ਇਹਨਾਂ ਨੇ ਪਾਲਿਆ। ਇੱਕ ਕਾਕਾ ਮੇਰਾ ਗ੍ਰੰਥੀ ਸਿੰਘ ਹੈ, ਇੱਕ ਮੇਰਾ ਕਾਕਾ ਦਿਹਾੜੀ ਦਾ, ਤੇ ਆਹ ਸਿੱਧਾ ਵਿਚਾਰਾ ਸਾਰਾ ਵੱਡਾ ਵਾ, ਇਹ ਸਿੱਧਾ ਵਿਚਾਰਾ। ਤੇ ਉਹ ਕੀਰਤ ਜਿਹੜਾ ਉਹ ਪੈਸੇ ਜ਼ਰੂਰ ਦੇ ਕੇ ਗਿਆ, ਝੂਠ ਨਹੀਂ ਮਾਰਨਾ।
ਕੌਣ ਪੈਸੇ ਦੇ ਕੇ ਗਿਆ? ਕੌਣ?
ਹਾਂਜੀ, ਉਹ ਭਾਈ ਕੀਰਤ ਸਿੰਘ ਜਿਹੜਾ ਦੇ ਕੇ ਗਿਆ, ਮਨਕੀਰਤ ਕੌਲ ਤੁਹਾਨੂੰ 50,000 ਦੇ ਕੇ ਗਿਆ, ਉਹ ਦੇ ਕੇ ਗਿਆ, ਉਹ ਦੇ ਕੇ ਗਿਆ ਸਾਰਿਆਂ ਨੂੰ ਪੈਸੇ।
ਮਨਕੀਰਤ ਔਲਖ, ਮਨਕੀਰਤ ਔਲਖ।
ਕਿਉਂ ਝੂਠ ਮਾਰਿਆ? ਅਸੀਂ ਝੂਠ ਨਹੀਂ ਮਾਰਨਾ ਜਿਹੜੀ ਗੱਲ ਹੈ। ਹੋਰ ਸਾਨੂੰ ਕੋਈ ਸਰਕਾਰ ਵੱਲੋਂ ਨਹੀਂ ਕੁਛ ਨਹੀਂ ਕਿਸੇ ਵੱਲੋਂ ਆਇਆ, ਕੁਛ ਨਹੀਂ, ਕੋਈ ਦਾਣਾ ਨਹੀਂ, ਕੋਈ ਪੱਖਾ ਨਹੀਂ, ਕੁਛ ਨਹੀਂ ਸਾਨੂੰ ਆਇਆ ਸਰਕਾਰ।
ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ।
ਉਹ ਜੱਟਾਂ ਨੂੰ ਦਿੰਦੇ ਵੀ ਉਹਨਾਂ ਦੀ ਪੈਲੀਆਂ, ਉਹਨਾਂ ਦਾ ਸਭ ਕੁਝ ਰੁੜ ਗਿਆ, ਸਾਡਾ ਕਿਹੜਾ ਗਰੀਬਾਂ ਦਾ ਕੋਈ ਰੁੜਿਆ।